ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋਈ ਆਮ ਜਨਤਾ ਮਜਬੂਰਨ ਆਪਣਾ ਜ਼ਰੂਰੀ ਸਮਾਨ ਇੱਕ ਜਗ੍ਹਾ ਤੋਂ ਸੁਰੱਖਿਅਤ ਜਗ੍ਹਾ ਤੇ ਲਿਜਾਣ ਲਈ ਹੋਈ ਮਜਬੂਰ। ਹੜ੍ਹ ਪੀੜਤ ਲੋਕਾਂ ਦੀ ਮਦਦ ਦੇ ਲਈ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣ ਤਾਂ ਜੋ ਉਹਨਾਂ ਨੂੰ ਰਾਹਤ ਮਿਲ ਸਕੇ, ਗੁਰਪ੍ਰੀਤ ਸਿੰਘ ਚਾਹਤ ਨੇ ਕੀਤੀ ਅਪੀਲ।
ਦਾਸ ਗੁਰਪ੍ਰੀਤ ਸਿੰਘ ਚਾਹਤ, ਬੀਬੀ ਕੋਲਾ ਜੀ ਭਲਾਈ ਕੇਂਦਰ ਤੋਂ।
ਕਿਸ ਤਰ੍ਹਾਂ ਦੇਖਦੇ ਹੋ, ਇੱਕ ਇੱਕ ਇੰਚ ਪਾਣੀ ਪੰਜ ਪੰਜ ਮਿੰਟ ਸੜਕਾਂ ਤੇ ਆ ਰਿਹਾ ਹੈ ਔਰ ਤੁਸੀਂ ਦੇਖ ਰਹੇ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਆ। ਲੱਗਦਾ ਨਹੀਂ ਕਿ ਇਸ ਵੇਲੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ?
ਸੋ ਇਸ ਵੇਲੇ ਜੋ ਹਾਲਾਤ ਨੇ, ਪੰਜਾਬ ਨੂੰ ਜਿਹੜੀ ਹੈ ਜੋ ਮਾਰ ਪਈ ਹੈ, ਬਹੁਤ ਹੀ ਦੁੱਖ ਦੀ ਘੜੀ ਹੈ ਲੋਕਾਂ ਦੀ। ਹਰ ਇੱਕ ਨੂੰ ਅੱਗੇ ਆਉਣਾ ਚਾਹੀਦਾ। ਐਸੇ ਕਰਕੇ ਮਹਾਂਪੁਰਸ਼ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਨੇ, ਭਾਈ ਹਰਵਿੰਦਰਪਾਲ ਸਿੰਘ ਲਿਟਲ ਭਾਈ ਜੀ ਨੇ ਸਾਨੂੰ ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਇੱਕ ਅੱਜ- ਅੱਜ ਸਪੈਸ਼ਲ ਡਿਊਟੀ ਲਗਾ ਕੇ ਸਾਡੀ ਸੇਵਾ ਦੀ ਟੀਮ ਇੱਕ ਭੇਜੀ ਹੈ, ਜਿਸ ਦਾ ਇਹੀ ਮਤਲਬ ਸੀ ਕਿ ਮਹਾਂਪੁਰਸ਼ਾਂ ਵੱਲੋਂ ਅੱਜ ਇੱਕ ਵਾਰੀ ਜਾ ਕੇ ਸਾਰੇ ਲੋਕਾਂ ਦੇ ਜੋ ਦੁੱਖ ਦੇ ਵਿੱਚ ਜੋ ਘੜੀ ਆਈ ਹੈ, ਲੋਕਾਂ ਨਾਲ ਮਿਲ ਕੇ, ਸੰਗਤ ਨਾਲ ਮਿਲ ਕੇ, ਜੋ ਇਹ ਜਿਸ ਨੂੰ ਜਿਹੜੀ ਜਿਹੜੀ ਲੋ- ਲੋੜ ਹੈ, ਜ਼ਰੂਰਤ ਹੈ, ਉਸ ਲਈ ਮਹਾਂਪੁਰਸ਼ਾਂ ਨੇ ਭੇਜਿਆ ਕਿ ਕੱਲ੍ਹ ਤੋਂ ਆਪਣੀਆਂ ਜਿਹੜੀਆਂ ਸੇਵਾਵਾਂ ਉਹਨੇ ਟੀਮਾਂ ਸਾਰੀਆਂ ਜੋ ਸੇਵਾ ਸ਼ੁਰੂ ਹੋ ਜਾਏਗੀ ਜੀ।
ਤੁਸੀਂ ਇਹ ਲਿਸਟਾਂ ਬਣਾ ਕੇ ਲੈ ਜਾ ਰਹੇ ਹੋ ਕਿ ਕੀ ਕੀ ਚੀਜ਼ ਦੀ ਇੱਥੇ ਲੋੜ ਪੈ ਰਹੀ ਲੋਕਾਂ ਨੂੰ?
ਹਾਂਜੀ, ਸੰਗਤ ਨੂੰ ਮਿਲ ਕੇ ਨਾਲ ਸਾਰਾ ਆਪਣਾ ਬਾਬਾ ਜੀ ਵੱਲੋਂ ਸਿੰਘ ਭਾਈ ਸਾਹਿਬ ਭਾਈ ਸਰਵਨ ਸਿੰਘ ਜੀ ਜੋ ਚਾਟੀਵਿੰਡ ਪਿੰਡ ਤੋਂ ਨੇ, ਨਾਲ ਭਾਈ ਓਂਕਾਰ ਸਿੰਘ ਜੀ, ਹੋਰ ਸਾਰੇ ਸਿੰਘ ਆਏ ਨੇ। ਅੱਜ ਵੱਖਰੇ ਵੱਖਰੇ ਜਗ੍ਹਾ ਤੇ ਟੀਮਾਂ ਗਈਆਂ ਹੋਈਆਂ ਨੇ ਤੇ ਸੰਗਤ ਨਾਲ ਮੁਲਾਕਾਤਾਂ ਕਰਕੇ ਤੇ ਜੋ ਮਹਾਂਪੁਰਸ਼ਾਂ ਨੂੰ ਅੱਜ ਸਾਰੀ ਡਿਟੇਲ ਬਣਾ ਕੇ ਤੇ ਕੱਲ੍ਹ ਤੋਂ ਸਾਰਾ ਫਿਰ
ਜਿਹੜੇ ਦੋ ਦੋ ਦਿਨ ਤੋਂ ਲੋਕ ਫਸੇ ਆ, ਲੱਗਦਾ ਨਹੀਂ ਕਿ ਤੱਤੇ ਪੈਰ ਇਹਨਾਂ ਨੂੰ ਖਾਣੇ ਦੀ ਲੋੜ ਹੈ, ਖਾਣੇ ਦੀ ਪੈਕਿੰਗ ਆਣੀ ਚਾਹੀਦੀ ਹੈ?
ਜੀ ਹਾਂਜੀ, ਅ, ਸਾਨੂੰ ਇੱਥੇ ਸੰਗਤ ਨੇ ਇੱਕ ਅ, ਲੰਗਰ ਦੀ ਕਿਹਾ ਵੇ ਕਿ ਅਗਲੇ ਪਿੰਡਾਂ ਦੇ ਵਿੱਚ ਜੋ ਬਹੁਤ ਔਖਾ ਵੇ ਤੇ ਉੱਥੇ ਪਹੁੰਚਾਉਣਾ ਵੇ।
ਮੈਂ ਲੰਗਰ ਦੀ ਗੱਲ ਕਰਾਂ ਜੀ। ਟਰਾਲੀਆਂ ਜਾ ਰਹੀਆਂ ਦੇ ਮਾਧਿਅਮ ਤੋਂ ਭੇਜ ਸਕਦੇ ਆਪਾਂ ਲੰਗਰ?
ਹਾਂਜੀ, ਅ, ਟਰਾਲੀਆਂ ਤੋਂ ਹੋ ਜਾਏਗਾ ਤੇ ਜਾਂ ਕੱਲ ਤੋਂ ਟਰਾਲੀਆਂ ਤੇ ਵੀ ਚਲੇ ਜਾਏਗਾ ਜਾਂ ਵੱਖਰੇ ਵੱਖਰੇ ਪਿੰਡਾਂ ਦੀਆਂ ਟੀਮਾਂ ਬਣ ਜਾਣਗੀਆਂ ਤੇ ਉਸ ਹਿਸਾਬ ਨਾਲ ਜੋ ਪੈਟਰੋਲ ਦੀ ਵੀ ਇੱਕ ਸਾਨੂੰ ਹੁਣੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਪ੍ਰਭਜੀਤ ਸਿੰਘ ਬਰਾੜ ਜੀ ਹੋਰਾਂ ਨੇ, ਇਹਨਾਂ ਨੇ ਵੀ ਕਿਹਾ ਵੇ ਕਿ ਕਈ ਚੀਜ਼ਾਂ ਜੋ ਇਹਨਾਂ ਨੇ ਸਾਨੂੰ ਦੱਸਿਆ, ਅਗਲੇ ਹਾਲਾਤ ਜੋ ਡੀਸੀ ਮੈਡਮ ਨੇ ਵੀ ਸਾਡੀ ਡਿਊਟੀ ਲਾਈ ਹੈ ਤੇ ਜਲਦੀ ਤੋਂ ਜਲਦੀ ਹੈ ਮਹਾਂਪੁਰਸ਼ਾਂ ਵੱਲੋਂ ਸਾਰਾ ਕਾਰਜ ਕੀਤਾ ਜਾਏਗਾ।
ਤੇ ਆਏ ਨੇ।